ਕਸੂਰ ਹੈ। ਜੇ ਚਾਰ ਬੰਦੇ ਉੱਠਦੇ ਆ ਤੇ ਐਸਟੀਪੀ ਨਹੀਂ ਚਾਲੂ ਹੁੰਦੇ, ਸੀਵਰੇਜ ਨਹੀਂ ਚਾਲੂ ਹੋਣ ਦਿੰਦੇ।
ਨਹੀਂ, ਬੀਰ ਸਾਹਿਬ ਗੁਰ
ਦੋ ਲੰਡੂ ਕਹਿੰਦੇ ਆ ਤੇ ਤੁਸੀਂ ਕਹਿੰਦੇ ਸੜਕ ਉੱਚੀ ਕਰ ਦਿਓ, ਕੋਈ ਕਹਿੰਦੇ ਥੱਲੇ ਕਰ ਦਿਓ।
ਨਹੀਂ ਨਹੀਂ, ਉਹ ਤਾਂ DC DC ਸਾਹਿਬ, ਜਿਹੜਾ ਕੰਮ ਸਰ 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 ਸਾਡੀ ਸਾਡੀ ਗੱਲ ਸੁਣੋ, ਜੋ ਵੀ ਜੀ ਇਲੈਕਸ਼ਨ ਦੇ ਬਾਅਦ
ਇਹ ਕੀ ਤਮਾਸ਼ਾ ਹੈ? ਆਪਣੇ ਕੋਲ ਕਲਮ ਦੀ ਮਾਰ ਆ, ਪਰਚੇ ਦਿਓ ਇਹਨਾਂ ਤੇ, ਲਿਖ ਕੇ ਦਿਓ, ਨਾ ਦਿਓ। ਜਿਹੜੇ ਜਿਹੜੇ ਰੋਕਦੇ ਆ, ਪਰਚਾ ਦਿਓ। ਲਿਆਓ, ਲਿਆਓ, ਲਿਆਓ ਐਪਲੀਕੇਸ਼ਨ ਲਿਆਓ। ਜਿਹੜੇ ਰੋਕਦੇ ਆ, ਲਿਆਓ ਐਪਲੀਕੇਸ਼ਨ ਲਿਆਓ, ਲਿਆਓ।
ਉਹਨਾਂ ਤੇ ਕਾਰਵਾਈ ਕਰੋ ਤੇ ਤੁਸੀਂ ਉਹਨਾਂ ਆਪਣਾ ਕੰਮ ਕਰੋ ਜਿਹੜਾ ਗਾਂਹ ਰੋਕੂਗਾ।
ਨਾਲੇ ਨਾ ਆਪੇ ਹੀ ਦੇ ਦਿੰਦੇ ਆ, ਉਹੀ ਰੋਕਦੇ ਨੇ ਨਾ। ਸਰਕਾਰੀ ਕੰਮ 'ਚ ਵਿਘਨ, ਪਰਚਾ ਦਿੰਦੇ ਆ। ਅਸੀਂ ਸਤਰਾਂ ਨੂੰ ਨਹੀਂ ਖੁਸ਼ ਕਰਨਾ, ਅਸੀਂ ਲੱਖਾਂ ਬੰਦੇ ਦੇਖਣੇ ਨੇ, ਸਾਰਾ ਸ਼ਹਿਰ ਦੇਖਣਾ ਅਸੀਂ।
ਇਹ ਥੋੜ੍ਹਾ
ਹੱਦ ਹੋ ਗਈ ਯਾਰ ਤੁਹਾਡੀ। ਇੱਥੇ ਜਿਹੜੇ ਇੱਥੇ ਦੇ ਪੰਜ ਬੰਦੇ ਰੋਕਣ ਡਏ ਆ ਤੇ ਢਾਈ ਸਾਲ ਤੋਂ ਐਸਟੀਪੀ ਰੁਕਿਆ ਪਿਆ।
ਸਾਹਿਬ, ਇਹ ਵੀ ਕੋਈ ਸਰਕਾਰੀ ਕੰਮ ਰੋਕਦਾ, ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ, ਕਿਸੇ ਨੂੰ ਕੋਈ
ਜੇ ਨਹੀਂ ਕਿਸੇ ਐਡਮਿਨ ਤੇ ਮੈਂ ਆਪਣੇ ਬੰਦੇ ਲੈ ਕੇ ਡਾਂਗਾਂ ਲੈ ਕੇ ਖੜਾ ਹੁੰਨਾ।
ਨਹੀਂ ਨਹੀਂ ਨਹੀਂ, ਡਾਂਗ ਵਾਲਾ ਕੰਮ
ਨਹੀਂ ਨਹੀਂ ਬਾਬਾ ਜੀ, ਮਾਫ ਕਰਨਾ ਮੈਨੂੰ, ਅਸੀਂ ਅੱਕ ਗਏ ਆ, ਅਸੀਂ ਅੱਕ ਗਏ ਅਸੀਂ ਹੈਂ, ਜੁੱਤੀਆਂ ਸਾਨੂੰ ਪੈਂਦੀਆਂ, ਤਿੰਨ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ।
ਨਹੀਂ, ਡਾਂਗਾ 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 ਕੋਈ ਇਸ਼ੂ ਨਹੀਂ ਹੁੰਦਾ। ਨਹੀਂ ਨਹੀਂ, ਇਹ ਇਹ ਤਾਂ ਇਹ ਤਾਂ ਰੋਕ ਹੀ ਨਹੀਂ ਸਕਦੇ, ਇਹ ਤਾਂ ਰੋਕ ਹੀ ਨਹੀਂ ਸਕਦੇ। ਕੋਈ ਇਹ ਥੋੜਾ ਕਿ
ਸੰਗਤ ਨੇ ਆਉਣਾ ਹੈ, ਹੈਂ? ਤੁਸੀਂ ਚੌਂ ਬੰਦਿਆਂ ਪਿੱਛੇ ਕੰਮ ਰੋਕੀ ਜਾਂਦੇ ਹੋ।
ਕੱਲ ਨੂੰ ਨਗਰ ਕੀਰਤਨ ਦਾ ਤੁਹਾਨੂੰ ਪਤਾ, ਹਾਂ, ਤੇ welcome gate ਐਕਸੀਅਨ ਐਕਸੀਅਨ ਸਾਹਿਬ ਤੁਸੀਂ
ਐਕਸੀਅਨ ਸਾਹਿਬ ਕਿਹੜੇ ਨੇ?
ਐਕਸੀਅਨ ਸਾਹਿਬ ਕਹਿੰਦੇ ਸੀ ਕੱਲ ਰਾਤ ਨੂੰ ਉਧਰਲਾ ਕਪਾ ਦਾਂਗੇ, ਅੱਜ ਆ ਵਾ, ਕੱਲ ਤੱਕ ਹੋਊਗੀ, ਅਸੀਂ ਲਾਸਟ ਆਏ ਆ ਲੈ ਕੇ।
ਨਹੀਂ ਬਾਬਾ ਜੀ, ਰ- ਅ- ਹੁਣੇ ਮੰਗਾਓ ਸਾਰਾ।
ਅਸੀਂ
ਮੈਂ ਉਹਨੂੰ ਕਿਹਾ ਕੰਮ ਬੰਦ ਕਰੋ, ਇੱਥੇ ਆਵੇ ਜੀ, ਅਸੀਂ ਖੜਦੇ। ਮੈਂ ਬਾਕੀ ਸਾਹਿਬ ਨੇ ਕੈਂਸਲ ਕਰ ਦਿੱਤਾ।
ਨਹੀਂ ਨਹੀਂ, ਕੋਈ ਹੈ ਨਹੀਂ, ਕੋਈ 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 ਕੰਮ ਨਹੀਂ ਇਹ ਕਹੂੰਗੇ ਦੇਖਾਂਗੇ ਕੀ ਦੇਖੋ। ਉਹਦੇ ਤੇ ਤੁਸੀਂ ਸਾਹਿਬ ਜੋ ਵੀ ਕਿਸੇ ਨੂੰ ਰੋਕੋ, ਤੁਹਾਨੂੰ ਮੇਰੀ ਬਾਤ ਜਿਹਦੇ ਤੁਹਾਡਾ ਦਫ਼ਤਰ ਆ, ਐਸਡੀਐਮ ਸਾਹਿਬ ਦਾ ਦਫ਼ਤਰ ਆ, ਤੇ ਉਹਦਾ ਦਫ਼ਤਰ ਆ, ਸਾਰੇ ਕੁਝ ਨੂੰ ਜਵਾਬ ਤੁਸੀਂ ਇਹ ਥੋੜਾ ਤੇ ਉਹ ਕਰਦੇ ਤੇ ਕਰਦੇ ਨਹੀਂ ਕੋਈ ਜਵਾਬ।
ਜੀ ਸਾਹਿਬ, ਦੇਖੋ ਮੇਰੀ ਗੱਲ ਸੁਣੋ,
ਇਹ ਇਹ ਜਿਹੜੀ ਹੈਗੀ ਹੈ ਕਿ ਉਹਦੇ ਤੇ ਕੋਈ ਵੀ ਬੰਦਾ ਵਾ ਜਿਹਨੇ ਨਹੀਂ, ਉਹਦੇ ਉਹਦਾ ਕੋਈ ਪ੍ਰੋਸੀਜਰ ਆ, ਉਦੋਂ ਕਰ ਸਕਦੇ ਆ।
ਇੱਕ ਬੰਦਾ ਕਹਿੰਦਾ ਉੱਚੀ ਕਰ ਦਿਓ, ਆਪਾਂ ਕਰ ਦਾਂਗੇ, ਇੱਕ ਦੂਜਾ ਕਹਿੰਦਾ ਨੀਵੀਂ ਕਰ ਦਿਓ। ਆਪਾਂ ਆਪਾਂ ਜੀ ਜਿਹੜੀ ਸਿਮਟਰੀ 'ਚ ਬਣ ਰਹੀ ਆ ਸੜਕ, ਉਹਨੂੰ ਉੱਚਾ ਨੀਵਾਂ ਕਿਉਂ ਕਰਨਾ ਆਪਾਂ?
ਜਦੋਂ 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 ਸਾਰਾ ਕੁਝ ਹੋ ਚੁੱਕਿਆ, ਉਹਦਾ ਉਹ ਜਵਾਬ ਦਊਗਾ। ਜੇ ਗਲਤ ਹੈ ਤੇ ਮਹਿਕਮਾ ਦਊ ਜਵਾਬ। ਜੇ ਜਵਾਬ ਦੇਣੇ ਹੈ, ਜੇ ਗਲਤ ਹੈ ਤੇ ਕਿਉਂ ਗਲਤ ਬਣਾ ਰਹੇ? ਜਦੋਂ ਤੁਹਾਡੀ ਜਿਹੜੀ ਸੜਕ ਬਣਾ ਰਹੇ ਆ, ਗਲਤ ਹੈ ਕਿ ਸਹੀ ਹੈ?
ਤੇ ਸਹੀ ਹੈ ਤੇ ਬਣਾਓ ਫਿਰ,
ਸਹੀ ਹੈ ਤੇ ਜੇ ਤੁਸੀਂ ਜਿਹੜੇ ਜਿਹਨੇ ਰੋਕਿਆ ਵਾ ਬਾਈ ਨੇ ਉੱਤੇ ਪਰਚੇ ਤੋਂ ਕੋਈ ਕੋਈ ਸਾਨੂੰ ਨਹੀਂ ਪਤਾ ਕਿਹਨੇ ਰੋਕਿਆ ਜਾਂ ਕੌਣ ਉਹਦਾ ਜ਼ਿੰਮੇਵਾਰ।
ਪਰਚਾ ਦਿਓ ਜੀ, ਉੱਤੇ ਲਿਖ ਕੇ ਦਿਓ
ਪਰ ਇਸ ਤਰ੍ਹਾਂ ਜੇ ਤੁਸੀਂ ਗਲਤ ਆ, ਉਹਦਾ ਸਪਸ਼ਟੀਕਰਨ ਦਿਓ ਵੀ ਆਹ ਗਲਤ
ਤੁਸੀਂ।
ਤੁਸੀਂ ਮੇਰੀ ਗੱਲ ਸੁਣੋ,
ਫੇਰ ਤਾਂ ਤੁਸੀਂ ਗਲਤ ਹੋਵੋਗੇ, ਤੁਹਾਨੂੰ ਹਟਣਾ ਚਾਹੀਦਾ ਸੀ। ਸਾਨੂੰ ਕੰਮ ਉਦੋਂ ਹੀ ਕਰਨਾ ਚਾਹੀਦਾ ਸੀ ਉੱਥੇ ਜਦੋਂ ਤੁਸੀਂ ਛੱਡ ਕੇ ਦੌੜੇ।
ਸਰ, ਅਸੀਂ ਜਿਹੜੇ ਸੱਤਰ ਦੁਕਾਨਾਂ ਵਾਲੇ ਹੈਗੇ, ਉਹ ਬਾਹਰ ਖੜੇ ਹੋ ਰਹੇ ਆ।
ਕੋਈ ਨਹੀਂ, ਉਹ ਖੜੇ ਨਹੀਂ ਫਿਰ।
ਸੱਤਰ ਦੁਕਾਨਾਂ ਵਾਲੇ ਭਾਵੇਂ ਸੌ ਦੁਕਾਨ ਵਾਲਾ ਹੋਵੇ, ਲਿਖ ਕੇ ਦਿਓ, ਲਿਸਟ ਦਿਓ ਉਹਨੂੰ, ਕਹੋ ਕਿਹਨੂੰ ਇਤਰਾਜ਼ ਹੈ।
ਇਹ ਥੋੜਾ ਫਰਕ ਜਿੰਨਾ ਉਹ ਪਹਿਲਾਂ ਉਹਦਾ ਕੋਈ ਵੇ ਹੈਗਾ ਕਰਨ।
ਅਹ,
ਇਹ ਥੋੜਾ ਵੀ ਤੁਸੀਂ ਜਿਹੜਾ ਹੈਗਾ ਉਦੋਂ ਦਾ ਪਿਆ ਨਹੀਂ ਕਦੋਂ ਹੋਣਾ ਕਿ ਤੁਸੀਂ ਇਹਦੇ ਵਿੱਚ ਬਚਾ ਖੜ ਜਾਓ।
ਮੈਂ ਖੜਾ ਹੋ ਜਾਂਦਾ ਇੱਥੇ ਪੰਜ ਸੌ ਬੰਦਾ ਲੈ ਕੇ।
ਨਹੀਂ, ਕੋਈ ਵੀ ਨਹੀਂ ਰੋਕ, ਕੋਈ ਵੀ ਨਹੀਂ। ਚਲੋ ਆਪਾਂ ਨੂੰ ਇਹ 'ਚ ਲੋੜ ਨਹੀਂ।
ਨਹੀਂ ਬਾਬਾ ਜੀ, ਇਹ ਕੰਮ ਰੋਕ ਦਿਓਗੇ ਤੁਸੀਂ?
ਪ੍ਰਸ਼ਾਸਨ ਕੰਮ ਕਰੇ, ਜੇ ਕੋਈ ਰੋਕੂਗਾ ਉਸ ਤੋਂ ਉਹ ਹੈਗਾ। ਚਲੋ ਕੋ ਸਰ ਕਰੋ ਨੇ
ਐਕਸ਼ਨ ਸਾਹਿਬ, ਅਹ ਆਪਣਾ ਕਰਵਾਓ ਠੀਕ ਜਿੱਦਾਂ ਇਹ ਕਹਿ ਰਹੇ ਸੀ।
ਤੇ ਕਹਿ ਰਹੇ ਹਾਂ ਕਿ ਉੱਥੇ ਪਾਓ,
ਹਾਂ, ਬਸ ਠੀਕ ਹੈ ਜੀ, ਇਹ ਹਦਾਇਤ ਆ ਗਈ ਤੁਹਾਡੀ।
ਐਸਐਸਪੀ ਨੂੰ ਨਾਲ ਡਿਊਟੀ ਲਾਓ, ਇਹਦਾ ਕੰਮ ਕਰਾਓ। ਜੇ ਕੋਈ ਰੋਕਦਾ ਬਸ ਉਹਨੂੰ ਕਰੋ। ਇਹ ਥੋੜਾ ਜਿਹੜਾ ਮਰਜ਼ੀ ਆਣ ਕੇ ਤੁਸੀਂ ਜਿੱਥੇ ਮਰਜ਼ੀ। ਅੱਗੇ ਕੋਈ ਕਿੰਨੇ ਦੋ ਸਾਲ ਹੋ ਗਏ ਉਹ ਤੋਂ ਰੋਕਿਆ ਨਹੀਂ ਵੀ ਉਹਨੇ ਪੈਣ ਹੀ ਲੱਗਾ ਵਾ ਉਦੋਂ ਦੇ ਲੱਗੀ।
ਜੇ ਜੇ ਤੁਸੀਂ ਜੇ ਤੁਸੀਂ ਤੁਸੀਂ ਵੱਧ ਤੋਂ ਵੱਧ ਕਹਿੰਦੇ ਸੱਤਰ ਬੰਦੇ, ਸੱਤਰ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ, ਪੰਜ ਸੌ ਬੰਦਾ ਮੈਂ ਲਿਆਵਾਂ ਕੱਲ੍ਹ ਨੂੰ?
ਨਹੀਂ ਨਹੀਂ ਨਹੀਂ, ਗਲਤ ਹੈ।
ਆਪਣੀ ਮਰਜ਼ੀ ਕਰ ਲਈਏ।
ਕਿਉਂ ਲਾਉ ਕਰਦੇ ਤੁਸੀਂ? ਜਦ ਵੀ ਤੁਸੀਂ ਜਿੱਥੇ ਮਰਜ਼ੀ ਹੈ।
ਜੇ ਤੁਸੀਂ ਬੰਦਿਆਂ ਦਾ ਹੀ ਕਰਨਾ, ਮੈਨੂੰ ਦੱਸੋ ਕਿੰਨੇ ਮੈਂ ਬੰਦੇ ਲੈ ਕੇ ਆਵਾਂ, ਫਿਰ ਉਲਟਾ ਕਰ ਦਿਓਗੇ ਕੰਮ? ਤਮਾਸ਼ਾ ਬਣਾਇਆ ਤੁਸੀਂ।
ਸਰਕਾਰੀ ਕੰਮ ਨੂੰ ਕੋਈ ਵੀ ਤੁਸੀਂ ਗਲਤ ਆ, ਅਸੀਂ ਨਹੀਂ ਕਹਿੰਦੇ ਤੁਸੀਂ ਗਲਤ ਕਰੋ।
ਸਾਰੀ ਸੰਗਤ ਆਉਣ ਵਾਲੀ ਹੈ, ਸਾਰਾ ਸ਼ਹਿਰ ਪੱਟਿਆ ਪਿਆ, ਤੁਹਾਡੇ ਨਖਰੇ ਨਹੀਂ ਖਤਮ ਹੁੰਦੇ ਤੁਹਾਡੇ।
ਦੋ ਡੇਢ ਸਾਲ ਹੋ ਗਿਆ, ਕਿੰਨੀ ਵਾਰੀ ਮੰਤਰੀ ਆਣ ਕੇ ਤੁਹਾਨੂੰ ਕਹਿੰਦੇ, ਲੋਕ ਤਾਂ ਸੜਕ ਮੰਗਦੇ ਆ ਅੱਗੋਂ ਬਾਅਦ ਫਿਰ ਪਾਦੇ ਤੁਸੀਂ।
ਸੱਤਰ ਬੰਦੇ ਰੋਕਦੇ ਆ, ਲੱਖਾਂ ਬੰਦੇ ਕਹਿੰਦੇ ਨੇ ਬਣਨਾ ਚਾਹੀਦਾ।
ਚਲੋ ਕਿਸੇ ਨੂੰ ਕੋਈ।